ਗੁਰੂ ਅਮਰਦਾਸ ਜੀ ਗੁਰਗੱਦੀ ਤੇ ਬੈਠੇ, ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਗੁਰੂ ਅੰਗਦ ਸਾਹਿਬ ਦੇ ਸਪੁੱਤਰ ਭਾਈ ਦਾਤੂ ਜੀ, ਉਹਨਾਂ ਦੇ ਮਨ ਦੇ ਵਿੱਚ ਬੜੀ ਈਰਖਾ ਪੈਦਾ ਹੋਈ ਕਿ ਸਾਡੇ ਪਿਤਾ ਦੀ ਗੱਦੀ ਸੀ ਗੁਰੂ ਅੰਗਦ ਸਾਹਿਬ ਦੀ, ਤੇ ਪੁੱਤ ਹੋਣ ਦੇ ਨਾਤੇ ਸਾਨੂੰ ਮਿਲਣੀ ਚਾਹੀਦੀ ਸੀ ਤੇ ਮਿਲ ਗਈ ਹੈ ਗੁਰੂ ਅਮਰਦਾਸ। ਬੜਾ ਰੋਹ ਸੀ ਮਨ ਵਿੱਚ। ਖਡੂਰ ਸਾਹਿਬ ਤੋਂ ਗੋਇੰਦਵਾਲ ਆਏ ਤੇ ਗੋਇੰਦਵਾਲ ਸਾਹਿਬ ਆਣ ਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਤੇ ਬੈਠਿਆਂ, ਤਖਤ ਤੇ ਬੈਠਿਆਂ ਹੋਇਆਂ ਨੂੰ ਭਾਈ ਦਾਤੂ ਜੀ ਨੇ ਲੱਤ ਮਾਰੀ ਬੜੇ ਜ਼ੋਰ ਨਾਲ। ਕਿ ਜਦੋਂ ਲੱਤ ਮਾਰੀ ਨਾ ਗੁਰੂ ਪਾਤਸ਼ਾਹ ਦੇ, ਮਹਾਰਾਜ ਤਖਤ ਤੋਂ ਹੇਠਾਂ ਡਿੱਗ ਪਏ ਗੁਰੂ ਅਮਰਦਾਸ ਜੀ। ਜਦੋਂ ਹੇਠਾਂ ਡਿੱਗੇ, ਉੱਠ ਕੇ ਗੁਰੂ ਅਮਰਦਾਸ ਜੀ ਨੇ ਉੱਠ ਕੇ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣੀ ਸ਼ੁਰੂ ਕਰਤੀ। ਜਦੋਂ ਲੱਤ ਘੁੱਟਣ ਲੱਗੇ ਤੇ ਲੱਤ ਘੁੱਟਦਿਆਂ ਬਚਨ ਕਹੇ, ਕਹਿਣ ਲੱਗੇ, ਤੁਸੀਂ ਮੇਰੇ ਗੁਰੂ ਕੇ ਸਾਹਿਬਜ਼ਾਦੇ ਹੋ, ਗੁਰੂ ਅੰਗਦ ਸਾਹਿਬ ਦੇ, ਤੇ ਤੁਸੀਂ ਆਏ, ਮੈਂ ਤਖਤ ਤੇ ਬੈਠਾ ਰਿਹਾ, ਮੈਂ ਉੱਠ ਕੇ ਤੁਹਾਡਾ ਸਤਿਕਾਰ ਕਰਨ ਨਹੀਂ ਗਿਆ। ਮੈਨੂੰ ਸਜ਼ਾ ਤੇ ਮਿਲਣੀ ਚਾਹੀਦੀ ਸੀ, ਪਰ ਤੁਹਾਡੇ ਚਰਨ ਨੇ ਨਾ ਜਿਹੜੇ, ਇਹ ਬੜੇ ਕੋਮਲ ਨੇ ਤੇ ਮੈਂ ਸੇਵਾ ਘਾਲਣਾ ਬੜੀ ਕਰੜੀ ਘਾਲੀ ਹੈ, ਜਿਹਦੇ ਕਰਕੇ ਮੇਰਾ ਜਿਹੜਾ ਸਰੀਰ ਹੈ ਨਾ ਬੜਾ ਸਖਤ ਹੋ ਗਿਆ ਹੈ। ਜੇ ਕਿਤੇ ਮੇਰੇ ਸਰੀਰ ਨਾਲ ਖਹਿ ਕੇ ਤੁਹਾਡੀ ਨਾਜ਼ੁਕ ਲੱਤ ਨੂੰ ਕੋਈ ਤਕਲੀਫ ਹੋਵੇ ਤੇ ਮੈਨੂੰ ਮਾਫ ਕਰ ਦਿਓ। ਇਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੀ ਕਹਿ ਸਕਦੇ ਸੀ। ਇੰਨੀ ਨਿਰਮਾਣਤਾ, ਇੰਨਾ ਨੀਵਾਂਪਣ, ਇਹਨੂੰ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਹੋਏ ਰਹੇ ਸਭ ਕੀ ਪਗ ਛਾਰ, ਕਿ ਸੰਤ ਖੁਦ ਨੂੰ ਹਰੇਕ ਦੇ ਚਰਨਾਂ ਦੀ ਖਾਕ ਬਣਾ ਕੇ ਰੱਖਦਾ ਹੈ। ਸੰਤ ਕੀ ਰਹਿਤ ਸੁਨੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ।